2021 ਤੋਂ ਜ਼ਮੀਨ ਦੀ ਰਜਿਸਟਰੀ ਕਰਾਉਣ ਨੂੰ ਲੈ ਕੇ ਐਨਆਰਆਈ ਦਾ ਰੌਲਾ ਚੱਲ ਰਿਹਾ ਸੀ, ਜਿਸ ਤੋਂ ਬਾਅਦ ਹੁਣ ਐਨਆਰਆਈ ਮਾਮਲਿਆਂ ਸੰਬੰਧੀ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੂੰ ਲਿਖਤੀ ਸ਼ਿਕਾਇਤ ਦਿੱਤੀ ਗਈ ਸੀ ਤੇ ਹੁਣ ਕੈਬਨਿਟ ਮੰਤਰੀ ਨੇ 10 ਮਿੰਟਾਂ ਦੇ ਅੰਦਰ ਹੀ ਮਾਮਲਾ ਸੁਲਝਾ ਦਿੱਤਾ। 21 ਫਰਵਰੀ ਨੂੰ ਰਜਿਸਟਰੀ ਕਰਨ ਦੇ ਹੁਕਮ ਦੇ ਦਿੱਤੇ ਨੇ। ਆਪ ਵੱਲੋਂ ਅਸਾਮ ਵਿੱਚ ਲੋਕ ਸਭਾ ਚੋਣਾਂ ਦੇ ਮੁੱਦੇ ਦੇ ਨਜ਼ਰ ਵਿੱਚ ਤਿੰਨ ਉਮੀਦਵਾਰ ਦਾ ਐਲਾਨ ਕਰਨ ਜਾ ਰਹੀ ਹੈ ਤੇ ਉਸ ਨੂੰ ਲੈ ਕੇ ਕੁਲਦੀਪ ਸਿੰਘ ਧਾਲੀਵਾਲ ਨੇ ਕਿਹਾ ਹੈ ਕਿ ਐਨਆਰਆਈ ਮਾਮਲੇ ਸੰਬੰਧੀ ਮੈਂ ਮੰਤਰੀ ਹਾਂ ਤੇ ਲੋਕ ਸਭਾ ਚੋਣਾਂ ਨੂੰ ਲੈ ਕੇ ਆਪ ਕਨਵੀਨਰ ਅਰਵਿੰਦ ਕੇਜਰੀਵਾਲ ਤੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੋ ਵੀ ਫੈਸਲਾ ਲੈਣਗੇ, ਉਦਾਂ ਹੀ ਹੋਵੇਗਾ।
ਮੋਗੇ ਦੇ ਨਾਲ, ਮੋਗੇ ਸ਼ਹਿਰ ਦੇ ਬਿਲਕੁਲ ਨਾਲ ਜੀਟੀ ਰੋਡ ਤੇ, ਲੁਧਿਆਣਾ ਜੀਟੀ ਰੋਡ ਤੇ ਬੁੱਗੀਪੁਰਾ ਪਿੰਡ ਹੈ, ਉੱਥੇ ਖੜੇ ਹਾਂ। ਇਹ ਸਾਡੇ NRI ਵੀਰ ਐਡਮਿੰਟਨ ਤੋਂ ਆਏ ਆ, ਪਰਮਜੀਤ ਗਿੱਲ ਹੋਣੀ। ਤਿੰਨ ਪਰਿਵਾਰ, ਤਿੰਨੇ ਸਕੇ ਭਰਾ ਨੇ। ਇਹਨਾਂ ਦੀ ਇੱਥੇ ਜ਼ਮੀਨ ਸੀਗੀ 12 ਏਕੜ। ਇਹਨਾਂ ਨੇ 21 ਦੇ ਵਿੱਚ 2 ਸਾਲ ਪਹਿਲਾਂ ਸੌਦਾ ਕੀਤਾ ਆਪਣੇ ਵੀਰ ਲੁਧਿਆਣੇ ਤੋਂ, ਇਹ ਕਲੋਨੀਆਂ ਦਾ ਕੰਮ ਕਰਦੇ ਆ ਕੁਲਵਿੰਦਰ ਹੋਣੀ, ਇਹਨਾਂ ਦੇ ਨਾਲ ਇਹਨਾਂ ਨੇ 4 ਏਕੜਾਂ ਦੀ, ਇਹਨਾਂ ਦੇ ਅਨੁਸਾਰ 4 ਏਕੜ ਹੈ, ਇਹ ਕਹਿੰਦੇ 3 ਏਕੜ ਹੈ, ਪਰ ਉਹ ਕਾਗਜ਼ ਦੱਸ ਦੇਣਗੇ। 4 ਏਕੜਾਂ ਦੀ ਇਹਨਾਂ ਨੇ ਰਜਿਸਟਰੀ ਕਰਾ ਲਈ, ਪਰ ਜਿਹੜੀ ਜ਼ਮੀਨ ਆ ਉਹ ਸਾਰੀ ਇਹਨਾਂ ਨੇ ਮਤਲਬ ਜਿਹੜੀ ਚਾਰ ਦੀਵਾਰੀ ਕਰਤੀ ਰਜਿਸਟਰੀ ਤੋਂ ਬਿਨਾਂ। ਇਸ ਕਰਕੇ 3 ਤਰੀਕ ਨੂੰ ਮਾਨ ਸਾਹਿਬ ਨੇ, ਸਾਡੇ ਚੀਫ ਮਿਨਿਸਟਰ ਸਾਹਿਬ ਨੇ ਪਠਾਨਕੋਟ ਦੇ ਵਿੱਚ NRI ਸੰਮੇਲਨ, NRI ਮਿਲਣੀ ਜਿਹੜੀ ਕੀਤੀ, ਉਹਦੇ 'ਚ ਸਪਸ਼ਟ ਹਦਾਇਤ ਦਿੱਤੀ, ਪਹਿਲਾਂ ਵੀ ਦਿੱਤੀ ਆ ਸਾਨੂੰ, ਕਿ ਪੰਜਾਬ ਦੇ ਅੰਦਰ ਕਿਸੇ ਵੀ NRI ਦੀ ਜ਼ਮੀਨ ਦੇ ਉੱਤੇ, ਕੋਠੀ ਦੇ ਉੱਤੇ ਕਦੇ ਕਬਜ਼ਾ ਨਹੀਂ ਹੋਣ ਦਿੱਤਾ ਜਾਊਗਾ, ਭਾਵੇਂ ਜੋ ਮਰਜ਼ੀ ਹੋ ਜਾਵੇ। 3 ਤਰੀਕ ਨੂੰ ਮਾਨ ਸਾਹਿਬ ਦੀ ਅਨਾਉਂਸਮੈਂਟ ਤੋਂ ਬਾਅਦ ਇਹ ਸਾਰਾ ਪਰਿਵਾਰ ਮੇਰੇ ਕੋਲ, ਇਹਨਾਂ ਦੀ ਵਾਈਫ ਵੀ, ਆਪ ਹੀ ਸਾਰੇ ਗਏ ਤੇ ਇਹਨਾਂ ਨੇ ਕਿਹਾ ਜੀ ਸਾਡਾ ਮਸਲਾ, ਸਾਡੀ ਜਾਂ ਤਾਂ ਰਜਿਸਟਰੀ ਕਰਾ ਦਿਓ ਜਾਂ ਸਾਡੀ ਜ਼ਮੀਨ ਵਾਪਸ ਕਰਾ ਦਿਓ। ਸੋ ਅੱਜ ਮੌਕਿਆਂ ਤੇ ਆ ਕੇ ਇਹਨਾਂ ਦਾ ਫੈਸਲਾ ਕਰਾਤਾ। ਸਾਡੀ ਇਸ ਏਰੀਏ ਦੀ 22 ਫਰਵਰੀ ਨੂੰ ਜਿਹੜੀ ਆ ਫਿਰੋਜ਼ਪੁਰ ਦੇ ਵਿੱਚ NRI ਮਿਲਣੀ ਆ। ਉਹਦੇ ਤੋਂ ਪਹਿਲਾਂ ਪਹਿਲਾਂ, ਕਿਉਂਕਿ CM ਸਾਹਿਬ ਦਾ ਇਹ ਹੁਕਮ ਹੈ ਕਿ NRI ਦੀ ਟਿਕਟ ਵੇਖਣੀ ਆ, ਜਦੋਂ ਉਹਨੇ ਵਾਪਸ ਜਾਣਾ ਉਸ ਤੋਂ ਪਹਿਲਾਂ ਪਹਿਲਾਂ ਉਹਦਾ ਮਾਮਲਾ ਹੱਲ ਕਰਨਾ। ਸੋ ਇਹਨਾਂ ਨੂੰ ਕਹਿਤਾ, ਡੀ ਸਾਹਿਬ ਦੀ ਡਿਊਟੀ ਲਾਤੀ ਹੈ, ਡੀ ਸਾਹਿਬ ਸਰਦਾਰ ਕੁਲਵੰਤ ਸਿੰਘ ਹੋਣੀ, SDM ਸਾਹਿਬ ਸਾਰੇ ਨਾਲ ਨੇ। ਇਹਨਾਂ ਦੀ ਡਿਊਟੀ ਲਾਤੀ ਹੈ ਕਿ ਤੁਸੀਂ 21 ਤਰੀਕ ਤੱਕ ਆਪਣੀ ਰਜਿਸਟਰੀ ਕਰਾ ਲਓ। 21 ਤਰੀਕ ਤੱਕ ਆਪਣੀ ਰਜਿਸਟਰੀ ਕਰਾ ਕੇ ਤੇ ਆਪਣਾ ਕੰਮ ਜਿਹੜਾ ਨਿਬੇੜ ਦਿਓ ਤੇ ਇਹਨਾਂ ਨੂੰ ਪੈਸੇ ਦੇ ਦਿਓ। ਨਾਲ ਇਹਨਾਂ ਨੂੰ ਇਹ ਵੀ ਦੱਸਿਆ ਕਿ ਜੇ ਤੁਸੀਂ 22 ਦੀ ਵੇ ਰਜਿਸਟਰੀ ਨਾ ਕਰਾਈ ਤੇ ਫਿਰ ਸਾਨੂੰ 22 ਲਾ 22 ਕਾਨੂੰਨ ਜਿਹੜਾ, ਫਿਰ ਡੀ ਸਾਹਿਬ ਨੂੰ ਸਾਨੂੰ ਇਹੀ ਆਰਡਰ ਕਰਨੇ ਪੈਣਗੇ ਕਿ ਤੁਸੀਂ ਬਾਈ ਇੱਥੇ ਲੋਕ ਲਾ ਦਿਓ ਜਿੰਨਾ ਚਿਰ ਤੱਕ ਇਹ ਰਜਿਸਟਰੀ ਨਹੀਂ ਕਰਾਉਂਦੇ।
ਸੋ ਇਹ ਮੰਨ ਗਏ ਭਰਾ ਸਾਡੇ, ਕਹਿੰਦੇ ਵੀ ਅਸੀਂ 21 ਤਰੀਕ ਨੂੰ ਰਜਿਸਟਰੀ ਜਿਹੜੀ ਕਰਾ ਦਾਂਗੇ। ਸੋ NRI ਵੀਰਾਂ ਦਾ ਮਸਲਾ ਹੱਲ ਕਰਤਾ, ਜਿਹੜਾ ਇਹਨਾਂ ਦਾ 12 ਏਕੜ ਜ਼ਮੀਨ ਦਾ, ਬਹੁਤ ਕਰੋੜਾਂ ਦੀ ਜ਼ਮੀਨ ਹੈ, ਬਹੁਤ ਮਹਿੰਗੀ ਜ਼ਮੀਨ ਆ। ਸੋ ਇਹ ਮਾਨ ਸਾਹਿਬ ਦੇ, CM ਸਾਹਿਬ ਦੇ ਹੁਕਮਾਂ ਦੇ ਨਾਲ ਸਾਡੇ ਡੀ ਸਾਹਿਬ ਨੇ ਕੀਤਾ, SDM ਸਾਹਿਬ ਨੇ, ਡੀ ਸਾਹਿਬ ਨੇ, ਸਾਰਿਆਂ ਦੇ ਵਿੱਚ ਪੈ ਕੇ ਸਾਡੇ ਦੋ MLA Dharamkot ਤੋਂ ਸਾਡੇ ਢੋਸ ਸਾਹਿਬ, ਬਿਲਕੁਲ ਨੁੱਕਰ ਪੈਂਦੀ ਹੈ ਉਹਨਾਂ ਦੀ, ਇੱਥੋਂ ਤੱਕ ਹਲਕਾ ਹੁੰਦਾ, ਤੇ ਸਾਡੇ ਮੈਡਮ MLA Moga ਵਾਲਾ, ਉਹ ਵੀ ਸਾਡੇ ਨਾਲ ਨੇ, ਉਹਨਾਂ ਨੂੰ ਵੀ ਨਾਲ ਲਿਆ ਕਿ ਇਹਨਾਂ ਦੇ ਇਲਾਕੇ ਦਾ ਮਸਲਾ ਹੱਲ ਹੋ ਜਾਏ। ਸੋ ਮੇਰੇ ਮਨ ਨੂੰ ਬੜੀ ਖੁਸ਼ੀ ਆ ਕਿ ਆਪਾਂ 10 ਮਿੰਟਾਂ ਦੇ ਵਿੱਚ ਹੀ ਮਸਲਾ ਹੱਲ ਕਰਤਾ ਔਰ ਭਰਾ ਸਾਡੇ ਮੰਨ ਗਏ ਕਿ ਅਸੀਂ ਰਜਿਸਟਰੀ ਕਰਾ ਲਾਂਗੇ, ਇਸ ਕਰਕੇ ਅਸੀਂ ਅੱਜ ਆਏ। ਸੋ ਮੈਂ NRI ਵੀਰਾਂ ਨੂੰ ਕਹਿਣਾ ਚਾਹੁੰਦਾ ਕਿ ਕੱਲ ਵੀ ਸਾਡੀ ਨਵਾਂ ਸ਼ਹਿਰ ਦੇ ਵਿੱਚ NRI ਮਿਲਣੀ ਹੈ ਦੁਆਬੇ ਵਾਲੇ ਏਰੀਏ ਦੀ, ਫਿਰ ਸਾਡੀ 16 ਤਰੀਕ ਨੂੰ ਸੰਗਰੂਰ ਦੇ ਵਿੱਚ ਹੈ ਤੇ 22 ਤਰੀਕ ਨੂੰ ਫਿਰੋਜ਼ਪੁਰ ਹੈ। ਜਿਸ ਵੀ ਸਾਡੇ NRI ਵੀਰ ਦਾ ਕੋਈ ਸਮੱਸਿਆ ਹੈ, ਕਿਸੇ ਦੀ ਪ੍ਰਾਪਰਟੀ ਦੇ ਉੱਤੇ, ਕਿਸੇ ਦੇ ਘਰ ਦੇ ਉੱਤੇ ਕਿਸੇ ਨੇ ਕਬਜ਼ਾ ਕੀਤਾ, ਉਹ ਸਾਨੂੰ ਆ ਕੇ ਮਿਲੇ। CM ਸਾਹਿਬ ਦੀਆਂ ਹਦਾਇਤਾਂ ਦੇ ਅਨੁਸਾਰ ਉਹਦਾ ਕਬਜ਼ਾ ਛਡਾਉਣ ਖੁਦ ਵੀ ਜਾਵਾਂਗੇ, ਸਾਡੇ MLA ਜਾਣਗੇ, ਅਸੀਂ ਆਪ ਜਾਵਾਂਗੇ। ਕਿਸੇ ਵੀ NRI ਦਾ, ਪੂਰੀ ਦੁਨੀਆ ਦੇ ਵਿੱਚ ਜੀ ਜਿੱਥੇ ਬੈਠਾ NRI, NRI ਦੀ ਪੰਜਾਬ ਨੂੰ ਬਹੁਤ ਦੇਣ ਆ। ਕਿਸੇ ਦੀ ਵੀ ਪ੍ਰਾਪਰਟੀ ਦੇ ਉੱਤੇ ਸਾਡੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਕਬਜ਼ਾ ਨਹੀਂ ਹੋਣ ਦਊਗੀ। ਇਸ ਕਰਕੇ ਅੱਜ ਅਸੀਂ ਆਏ ਸੀ।
ਸਰ, ਆਮ ਆਦਮੀ ਪਾਰਟੀ ਵੱਲੋਂ ਲੋਕ ਸਭਾ ਚੋਣਾਂ ਲਈ ਅਸਾਮ ਲਈ ਜਿਹੜੇ ਤਿੰਨ ਉਮੀਦਵਾਰ ਕਹਿ ਰਹੇ, ਸੰਦੀਪ ਪਾਠਕ ਹੋਰਾਂ ਨੇ ਕਿਹਾ ਕਿ ਅਲਾਈਅੰਸ ਜਿਹੜੀ ਗੱਲ ਚੱਲਦੀ ਪਈ ਹੈ ਇੰਡੀਆ ਗੱਠਜੋੜ ਦੀ, ਉਹ
ਨਹੀਂ, ਮੈਂ ਬੜਾ ਔਖਾ ਮੋਗਿਓ ਇੱਥੇ ਪਹੁੰਚਿਆ ਮੇਰੇ ਭਰਾ ਜੀ। ਮੇਰਾ ਟਾਸਕ ਹੈਗਾ ਜੀ NRI ਮਸਲਿਆਂ ਦਾ, ਮੇਰਾ ਕੰਮ ਹੈ।
ਸਰ ਦੇ ਮੰਤਰੀ ਹੋ, ਹਾਂਜੀ।
ਸੁਣੋ ਸੁਣੋ ਸੁਣੋ, ਮੈਂ ਜਿਸ ਮਕਸਦ ਲਈ ਆਇਆ ਸੀ ਆਪਣਾ ਮਕਸਦ ਜਿਹੜਾ ਪੂਰਾ ਕੀਤਾ। ਇਹ ਜਿਹੜੀ ਚੀਜ਼ ਤੁਸੀਂ ਕਹਿ ਰਹੇ ਹੋ ਲੋਕ ਸਭਾ ਦੀਆਂ ਚੋਣਾਂ ਬਾਰੇ, ਸਾਡੇ ਕੌਮੀ ਕਨਵੀਨਰ ਤੇ ਸਾਡੇ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਜੋ ਸਾਨੂੰ ਡਾਇਰੈਕਸ਼ਨ ਦੇਣਗੇ ਸਰ, ਉੱਦਾਂ ਹੀ ਹੋਊਗਾ।
ਰਣਜੀਤ ਗਿੱਲ ਹੈ ਜੀ, ਮੇਰੇ ਦੋ ਬ੍ਰਦਰ ਹੋਰ ਨੇ, ਬਲਵਿੰਦਰ ਗਿੱਲ ਤੇ ਗੁਰਪ੍ਰੀਤ ਗਿੱਲ। ਅਸੀਂ ਤਿੰਨੇ ਭਰਾ ਫੈਮਿਲੀ ਸਮੇਤ ਇੱਥੇ ਪਹੁੰਚੇ ਹਾਂ। ਸਾਡਾ ਕਾਫੀ ਦੇਰ ਤੋਂ ਜਿਹੜਾ ਜ਼ਮੀਨ ਦਾ ਰੌਲਾ ਚੱਲਦਾ ਸੀਗਾ, ਸੋ ਅਸੀਂ ਅਪਰੋਚ ਕੀਤੀ ਸੀ ਭਾਈ ਸਾਹਿਬ ਤੱਕ, ਕੁਲਦੀਪ ਸਿੰਘ ਧਾਲੀਵਾਲ ਹੋਣਾ ਤੱਕ, ਜਿਹੜੇ ਕਿ NRI ਮਸਲਿਆਂ ਦੇ ਹੱਲ ਕਰਵਾਉਂਦੇ ਨੇ। ਸੋ ਅਸੀਂ ਇਹਨਾਂ ਤੱਕ ਅਪਰੋਚ ਕੀਤੀ ਸੀ। ਸਾਡਾ ਜਿਹੜਾ ਮਸਲਾ ਅੱਜ ਇਹਨਾਂ ਨੇ ਇੱਥੇ ਆ ਕੇ ਹੱਲ ਕੀਤਾ ਹੈਗਾ, ਸਾਨੂੰ ਬੜੀ ਖੁਸ਼ੀ। ਅਸੀਂ ਤਿੰਨੇ ਭਰਾ ਬਹੁਤ ਖੁਸ਼ ਹਾਂ ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਭਾਜੀ ਕੁਲਦੀਪ ਸਿੰਘ ਹੋਣਾ ਦਾ ਤੇ ਨਾਲ ਹੀ ਮਾਨ ਸਾਹਿਬ ਸਰਕਾਰ ਦਾ ਵੀ ਧੰਨਵਾਦ ਕਰਦੇ ਹਾਂ ਕਿ ਉਹ NRI ਦੀ ਬਾਂਹ ਫੜਦੇ ਨੇ, ਤੇ ਨਾਲ ਹੀ ਅਸੀਂ ਢੋ ਸਾਹਿਬ ਦਾ ਵੀ ਧੰਨਵਾਦ ਕਰਦੇ ਹਾਂ ਤੇ ਸਾਡੇ ਲੋਕਲ MLA ਆ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ।
ਮਾਨ ਸਾਹਿਬ।
ਸਰ, ਕਦੋਂ ਤੋਂ ਇਹ ਦਿੱਕਤ ਆ ਰਹੀ ਸੀਗੀ, ਕਿੰਨਾ ਸਮਾਂ ਹੋ ਗਿਆ?
ਅਸੀਂ 21 ਦਾ ਸੌਦਾ ਕੀਤਾ ਹੋਇਆ ਸੀਗਾ, ਹਾਂਜੀ, 2021 ਦਾ ਜਨਵਰੀ ਦਾ। ਸੋ ਉਹ ਜਿਹੜਾ ਮਸਲਾ ਸੀ ਉਹ ਹਰੇਕ ਵਾਰੀ ਲਮਕ ਜਾਂਦਾ ਸੀ, ਇੱਕ ਸਾਲ ਦੀ ਮਨਿਆਦ ਅਗਾਂਹ ਵਧਾ ਲੈਂਦੇ ਸੀਗੇ। ਸੋ ਪਿਛਲੇ ਸਾਲ ਵੀ ਅਸੀਂ ਆਏ ਸੀਗੇ ਤੇ ਇੱਕ ਸਾਲ ਦੀ ਐਕਸਟੈਂਸ਼ਨ ਇਹਨਾਂ ਨੂੰ ਦੇ ਦਿੱਤੀ ਸੀ, ਪਰ ਉਹਦੇ 'ਚ ਵੀ ਸਾਡਾ ਕੰਮ ਨਹੀਂ ਹੋਇਆ ਤੇ ਇਸੇ ਕਰਕੇ ਅਸੀਂ ਭਾਈ ਸਾਹਿਬ ਤੱਕ ਅਪਰੋਚ ਕੀਤੀ ਸੀ।
ਕੀ ਡਿਸੀਜਨ ਲਿਆ ਸਰ ਮੌਕੇ ਤੇ? ਮੰਤਰੀ ਸਾਹਿਬ ਕਹਿ ਰਹੇ 10 ਮਿੰਟ ਤੱਕ ਜਿਹੜਾ 10 ਮਿੰਟ ਦੇ ਵਿੱਚ ਵਿੱਚ ਜਿਹੜਾ ਹੱਲ ਹੋ ਗਿਆ।
ਹਾਂਜੀ, ਉਹ ਕਹਿੰਦੇ ਆ ਜੀ 21 ਤਰੀਕ, 21 ਫਰਵਰੀ ਤੱਕ ਜ਼ਮੀਨ ਦੀ ਰਜਿਸਟਰੀ ਕਰਵਾਊਗੀ ਦੂਜੀ ਜਿਹੜੀ ਖਰੀਦਦਾਰ ਧਿਰ ਹੈਗੀ ਆ।
ਸੋ ਇਹੀ ਮਤਲਬ ਅਸੀਂ
ਇੱਕ ਵੱਡੀ ਸੌਗਾਤ ਮਾਨ ਸਰਕਾਰ ਨੇ ਦਿੱਤੀ, ਐਨਓਸੀ ਜਿਹੜੀ ਹੈ ਖਤਮ ਕਰਤੀ ਰਜਿਸਟਰੀ ਤੇ, ਸਰ ਉਸ ਤੇ ਕੀ ਕਹਿਣਾ ਚਾਹੋਗੇ?
ਉਹ ਵੀ ਮਤਲਬ ਸਾਨੂੰ ਸਾਡੇ ਤੱਕ ਤਾਂ ਉਸ ਚੀਜ਼ ਦਾ ਇਹਨਾਂ ਨੂੰ ਵੀ ਕੀ ਮਤਲਬ ਆ ਉਹਦਾ ਕੀ ਆ।
ਜਿਹੜੇ ਵੀ ਕਲੋਨੀਆਂ ਕੱਢਦੇ ਆ, ਉਹ ਬਹੁਤ ਵਧੀਆ ਹੋਇਆ। ਜਿੰਨੇ ਲੋਕ ਕੰਮ ਕਰਦੇ, ਜਿਨ੍ਹਾਂ ਨੂੰ ਐਨਓਸੀ ਦੀ ਲੋੜ ਸੀ, ਉਹ ਸੀਐਮ ਸਾਹਿਬ ਨੇ ਬਹੁਤ ਵਧੀਆ ਕੀਤਾ।
ਹਾਂਜੀ,
ਪਰ ਤੁਹਾਨੂੰ ਪਤਾ ਵੀ ਜ਼ਮੀਨ ਦੀ ਕੁਰਕੀ ਹੋਈ ਆ, ਸਾਨੂੰ ਬਿਲਕੁਲ ਦੱਸਿਆ ਮੂਹਰੇ ਖੜੇ ਨੇ ਜੀ ਵੀ ਕੁਰਕੀ ਹੋਈ ਆ।
ਉਹ ਸਾਨੂੰ ਆਪ ਨਹੀਂ ਸੀ ਪਤਾ ਕਿਉਂਕਿ ਸਾਰਾ ਨਹੀਂ ਤੁਹਾਨੂੰ ਦੱਸਦਾ ਉਹਦੀ ਹੈਗੀ ਹੈ ਜੀ।
ਦੇਖੋ ਜੀ, ਇਹਨਾਂ ਨੂੰ ਪਤਾ ਨਹੀਂ ਜੀ ਕੁਰਕੀ ਹੋਈ ਆਪਦੀ ਜ਼ਮੀਨ ਦਾ।
ਉਹਦੇ ਜਿੰਨੇ ਵੀ ਨੋਟਸ ਹੈਗੇ ਆ, ਬੁੱਗੀਪੁਰਾ ਦੀ ਬਜਾਏ ਬਾਘਾ ਪੁਰਾਣਾ ਲਿਖਿਆ ਹੋਇਆ, ਸਾਰੇ ਨੋਟਸ ਬਾਘੇ ਪੁਰਾਣੇ ਗਏ ਆ। ਹੁਣ ਸਾਡੇ ਨਾਂ ਦਾ ਬੰਦਾ ਬਾਘੇ ਪੁਰਾਣੇ ਤਾਂ ਹੈ ਨਹੀਂ, ਸਾਨੂੰ ਪਤਾ ਨਹੀਂ ਉਸ ਚੀਜ਼ ਦਾ। ਜਿਹੜੇ ਡਿਲੀਵਰ ਹੋ ਰਹੇ ਆ, ਇਹ ਸਾਡੇ ਘਰੇ ਤਾਂ ਕੁਝ ਨਹੀਂ ਆਇਆ ਹੈਗਾ, ਬਾਘੇ ਪੁਰਾਣੇ ਜਾ ਰਿਹਾ ਉਹ।
ਸਾਰਾ ਕੁਝ ਪਤਾ ਜੀ ਇਹਨਾਂ ਨੂੰ ਜ਼ਮੀਨ ਸਨ ਦੇਖੋ।
ਤੁਹਾਡਾ ਚਲੋ ਚਲੋ,
ਹਾਂਜੀ ਹਾਂਜੀ ਜੀ,
ਤੁਸੀਂ 12 ਕਿੱਲਿਆਂ ਦਾ ਸੌਦਾ ਕੀਤਾ ਕੀਤਾ ਨਾ, ਤੁਹਾਡਾ ਬਿਆਨਾ ਹੋਇਆ, ਆਪਾਂ ਰਜਿਸਟਰੀ ਕਿੱਦਾਂ ਕਰਾਵਾਂਗੇ ਇਹ ਦੱਸੋ।
ਹਾਂਜੀ ਬਿਲਕੁਲ ਜੀ, ਹਾਂਜੀ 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 ਹਾਂਜੀ। ਅਸੀਂ ਰਜਿਸਟਰੀ ਕਰਾਉਣ ਨੂੰ ਤਿਆਰ ਹੈ, ਜਦੋਂ ਮਰਜ਼ੀ ਕਰਾ ਲਓ ਰਜਿਸਟਰੀ। ਇਹਨਾਂ ਦੇਖੋ ਦੋ ਗਲਤੀਆਂ ਨੇ, ਦੋ ਤਿੰਨ ਗਲਤੀਆਂ ਨੇ ਇਹਨਾਂ ਦੀਆਂ ਕਮੀਆਂ।
ਹਾਂਜੀ,
ਇਹ ਪਹਿਲਾਂ ਇਹ TDS ਨਹੀਂ ਕਟਾ ਰਹੇ ਸਾਨੂੰ, ਇਹ NRI ਨੇ ਸੋ ਤੋਂ ਲਾਹ ਤਾਂ ਲੈ ਰਹੇ NRI ਦਾ।
ਹਾਂ
ਇਹ ਕਹਿੰਦੇ TDS ਕਟਾਉਣਾ ਨਹੀਂ, ਪਹਿਲਾਂ ਇਹਨੇ ਰਜਿਸਟਰੀਆਂ।
ਹਾਂ, ਉਹ ਤੁਸੀਂ ਲਾਗੂ ਕਰ ਦਿਓ, ਕੰਮ ਨਿਬੇੜ ਦਿਓ ਨਾ। ਨਾ ਰੂਲ ਕਿੱਦਾਂ ਬਾਈਪਾਸ ਕਰ ਦੇਣਗੇ? ਰੂਲ ਤੇ ਤੁਹਾਨੂੰ ਫੋਲੋ ਕਰਨੇ ਪੈਣਗੇ
ਹਾਂਜੀ ਹਾਂਜੀ ਬਿਲਕੁਲ,
ਉਹ ਦੋਨੇ ਪਾਸੇ ਨੇ,
ਜਿਹੜੇ ਗਵਰਨਮੈਂਟ ਦੇ ਰੂਲ ਆ ਦੋਵਾਂ ਧਿਰਾਂ ਨੂੰ।
ਹਾਂਜੀ
ਕੋਈ ਕਿਸੇ ਕਾਨੂੰਨ ਦੀ ਉਲੰਘਣਾ ਨਾ ਤੁਸੀਂ ਕਰੋਗੇ
ਹਾਂਜੀ ਹਾਂਜੀ ਬਿਲਕੁਲ
ਉਹੀ ਗੱਲ ਅਸੀਂ ਕਹਿ
ਹਾਂ
ਨਾ ਇਹ ਕਰਨਗੇ।
ਰਹੇ ਹਾਂ, ਉਹੀ
ਹਾਂ,
ਉਹੀ ਗੱਲ ਕਰ ਰਹੇ ਹਾਂ ਜੀ।
ਇਹਨਾਂ ਨੂੰ ਕਹਿ ਰਹੇ
ਇਹ ਸਾਤੋਂ ਕਰਾ ਰਹੇ ਨੇ ਜੀ, ਇਹ
ਹਾਂਜੀ, ਉਹ ਕਰਾਰ ਦੇ ਮੁਤਾਬਕ ਕਰ।
ਨਹੀਂ ਨਹੀਂ ਨਹੀਂ,
ਸਰਕਾਰ ਨੂੰ ਚੀਟਿੰਗ ਕਰ ਰਹੇ ਨੇ ਵੀ ਅਸੀਂ।
ਉਹ ਕੋਈ ਨਹੀਂ ਚੀਟਿੰਗ ਹੋਣ ਦਿੰਦੇ, ਚੀਟਿੰਗ ਨਹੀਂ ਕਰਦੇ।
ਹਾਂਜੀ
ਸਾਨੂੰ ਤਾਂ ਇਹਨਾਂ ਚੀਜ਼ਾਂ ਦਾ ਪਤਾ ਨੀ, ਤੁਸੀਂ
ਹੁਣ
ਉਹ ਮੇਰੀ ਗੱਲ ਸੁਣੋ,
ਆਪ ਹੀ ਦੱਸਿਆ ਜੀ ਇਦਾਂ ਨਹੀਂ ਇਦਾਂ ਕਰਕੇ।
ਗੱਲ ਨਿਬੜ ਰਹੀ ਹੈ ਹੁਣ।
ਉਹ ਬੰਦੇ ਬਾਹਰੋਂ ਆਏ ਆ, ਉਹਨਾਂ ਨੂੰ ਨਹੀਂ ਇਹ ਗੱਲ ਦਾ ਪਤਾ।
ਹਾਂਜੀ
ਇਕਰਾਰਨਾਮੇ ਤੇ ਲਿਖੀ ਹੈ ਨਾ ਇਹ ਗੱਲ, ਲਿਖੀ ਹੈ ਨਾ, ਤੇ ਫਿਰ ਕਿਉਂ ਏਦਾਂ ਕਰ?
ਹਾਂਜੀ ਲਿਖੀ ਆ ਜੀ, ਸਭ ਕੁਝ ਲਿਖਿਆ। ਹਾਂਜੀ ਹਾਂਜੀ।
ਕੀ ਨਾਂ ਆਪਣਾ?
ਮੇਰਾ ਕੁਲਵਿੰਦਰ ਸਿੰਘ ਹੈ ਜੀ।
ਕੁਲਵਿੰਦਰ।
ਹਾਂਜੀ,
ਕੁਲਵਿੰਦਰ, ਫਿਰ ਆਪਾਂ ਕਿਉਂ ਇਹ ਗੱਲ ਕਹਿੰਦੇ ਆ? ਤੁਸੀਂ ਸਿੱਧੀ ਗੱਲ ਕਹੋ ਜੀ, ਇਕਰਾਰਨਾਮੇ ਦੇ ਹਿਸਾਬ ਨਾਲ ਆਪਾਂ ਰਜਿਸਟਰੀ ਕਰਨ ਲਈ ਤਿਆਰ
ਉਹੀ ਤਾਂ ਇਹਨੂੰ ਕਹਿ ਰਹੇ ਆ ਜੀ, ਇਹ ਗੱਲ ਸੁਣਦੇ ਨਹੀਂ।
ਹਾਂ।
ਉਹ ਬੈਠਾ ਸੀ ਪਹਿਲੇ ਦਿਨ ਹੀ, ਉਹਨੇ ਦੂਜੇ ਦਿਨ ਸਾਡਾ ਗੁੱਟ ਫੜ ਲਿਆ ਉੱਥੇ ਜਾ ਕੇ ਜੀ। ਕਹਿੰਦਾ ਮੈਂ ਕੋਠੀ ਨਹੀਂ ਖਾਲੀ ਕਰਦਾ, 1.5 ਸਾਲ ਕੋਠੀ, ਮੈਂ ਕੋਠੀ ਖਾਲੀ ਨਹੀਂ ਕਰਨੀ। ਇੱਥੇ ਖੜਾ ਕਿੱਥੇ ਸਰਪੰਚ ਬੁੱਗੀਪੁਰੇ ਦਾ, ਇਹਨਾਂ ਦਾ ਆਹ ਖੜਾ ਜੀ। ਹਾਂ ਵੀ ਜਾਣਾ ਦਰਬਾਰ ਸਾਹਿਬ, ਤੈਨੂੰ ਕਿਹਾ ਕਿ ਨਹੀਂ ਕਿਹਾ ਦਰਬਾਰ ਸਾਹਿਬ ਜਾਏਗਾ ਤੈਂ ਕੀ ਰਜਿਸਟਰੀ ਹੋਣ ਤੋਂ ਬਾਅਦ ਚੋਂ
ਕੋਈ ਨਹੀਂ, ਸ਼ਾਂਤੀ ਨਾਲ ਗੱਲ ਕਰੋ।
ਛੱਡੋ ਹੁਣ, ਕੀ ਟੈਕਨੀਕਲ ਕੀ ਤੁਹਾਨੂੰ ਕੀ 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 ਚਾਹੁੰਦੇ ਤੁਸੀਂ?
ਠੀਕ ਹੈ ਨਹੀਂ? ਟੈਕਨੀਕਲੀ ਇਹ ਹੋਈ ਜੀ, ਅਸੀਂ ਇਹਨਾਂ ਦੀਆਂ ਮਿਹਨਤਾਂ ਕਰ ਲਈਆਂ ਅਸੀਂ।
ਦੱਸੋ ਸੁਣੋ, ਉਹ ਚਲੋ ਛੱਡੋ, ਪਹਿਲੀ ਗੱਲ ਛੱਡੋ, ਹੁਣ ਆਪਾਂ ਗੱਲ ਨਿਬੇੜੀਏ। ਦੇਖੋ ਸਾਡਾ
ਹਾਂਜੀ, ਇਹ ਇਹਨਾਂ ਦੀ ਟੌਰ ਇਹਨਾਂ ਕੋਲੇ ਆ, ਇਹਨਾਂ ਨੂੰ ਪੁੱਛੋ ਸਾਡੇ ਕੀ ਕਸੂਰ ਆ ਜੀ।
ਹੂੰ ਹੂੰ
ਅਸੀਂ ਇਹਨਾਂ ਦੀਆਂ ਮਿਹਨਤਾਂ ਕਰ ਲਈਆਂ, ਇਹ ਕਹਿੰਦੇ ਪੈਸੇ ਵੀ ਲੈ ਕੇ ਸਾਨੂੰ ਪੈਸੇ ਦਵੋ, ਲੜੋ ਤੁਸੀਂ ਉਹਦੇ ਨਾਲ ਆਪ। ਦੱਸੋ ਕਿਵੇਂ ਲੜੀਏ ਜਾ ਕੇ ਉਹਦੇ ਨਾਲ?
ਹੂੰ ਹੂੰ
ਇਹ ਮੌਕੇ ਦਾ ਇੱਥੇ ਮੌਕੇ
ਔਰ ਇਹ ਧਮਕੀਆਂ ਫੋਨ ਕਰਕੇ ਕਹਿੰਦਾ ਵੀ ਉਰੇ ਤੇਰੀਆਂ ਲੱਤਾਂ ਫੜ ਦਿਆਂਗੇ, ਹਿਸਾਬ ਨਾਲ ਵੜੇ।
ਮੈਂ ਆਪਦਾ ਨਹੀਂ। ਦੇਖੋ
ਉਹ ਕਿਹੜਾ ਲੱਤਾਂ?
ਚੱਲ ਦਰਬਾਰ ਸਾਹਿਬ, ਚੱਲ ਦਰਬਾਰ ਸਾਹਿਬ ਚੱਲਦੇ ਆ,
ਪ੍ਰੂਫ ਤੂੰ ਸੌ ਖਾਣੇ ਦਰਬਾਰ ਸਾਹਿਬ ਚੱਲਦੇ ਆ।
ਉਹ ਗੱਲ ਸੁਣੋ, ਉਹ ਜੇ ਲੱਤਾਂ ਵੱਢਣ ਹੁੰਦੇ ਸਾਡੇ ਕੋਲ
ਚੱਲ ਦਰਬਾਰ ਸਾਹਿਬ ਚੱਲਦੇ ਆ। ਨਹੀਂ
ਰੱਬ ਨੂੰ
ਜਾਂਦੇ।
ਛੱਡ ਦੋ ਜੀ, ਚੱਲੇ ਦਰਬਾਰ ਸਾਹਿਬ।
ਭਰੀ ਪੰਚਾਇਤ ਝੂਠ ਨਹੀਂ ਬੋਲੀਦਾ ਹੁੰਦਾ ਨਾਲੇ।
ਉਹ ਮੇਰੀ ਗੱਲ ਸੁਣੋ, ਉਹ ਜੇ ਲੱਤਾਂ ਵੱਢਣ ਹੁੰਦੇ ਸਾਡੇ ਕੋਲ ਜਾਂਦੇ ਵਿਚਾਰੇ।
ਨਹੀਂ ਨਹੀਂ, ਅਸੀਂ ਉਦੋਂ ਵੀ ਦਰਖਾਸਤ ਦਿੱਤੀ, ਇਹ ਹੈਗਾ ਜੀ।
ਉਹ ਲੱਤਾਂ ਵੱਢਣ ਵਾਲੇ ਸਾਡੇ ਕੋਲ ਕੋਈ ਨਹੀਂ ਹੁੰਦਾ। ਉਹ ਤਾਂ ਵੱਢ ਕੇ ਮੁੜ ਕੇ ਅਖਬਾਰ ਹੀ ਪੜ੍ਹੀ ਦੀ, ਉੱਥੇ ਵੜਦੀ ਗੱਲ ਸਮਝੇ ਕਿ ਨਹੀਂ ਗੱਲ?
ਵੜਕਾ ਮਾਰਦਾ ਜੀ ਇਹ। ਅਸੀਂ ਇਹਨਾਂ
ਉਹ ਨਹੀਂ,
ਨੂੰ ਬੁਲਾਇਆ ਜੀ ਰਜਿਸਟਰੀ ਕਰਾਉਣ ਨੂੰ, ਠੀਕ ਆ ਜੀ।
ਛੱਡੋ,
ਇਸ ਬੰਦੇ ਨੇ ਸਾਨੂੰ ਡਿੱਕਾ ਲਾਇਆ, ਕਹਿੰਦਾ ਮੈਂ ਕੰਧ ਤੋੜ ਕੇ ਗਾਹਾਂ ਜਾਣ ਲੱਗਿਆ ਜੀ।
ਸੁਣੋ ਮੇਰੀ ਗੱਲ, ਸੁਣੋ ਸੁਣੋ ਸੁਣੋ, ਆਹ ਡੀ ਸਾਹਿਬ ਖੜੇ ਸਾਡੇ, ਐਸਡੀਐਮ ਸਾਹਿਬ ਖੜੇ, ਠੀਕ ਹੈ, ਸਾਡੇ ਅਫਸਰ ਖੜੇ ਆ।
ਅਸੀਂ ਨਹੀਂ ਕਰਾਉਂਦੇ। ਹਾਂਜੀ ਹਾਂਜੀ ਠੀਕ ਹੈ ਜੀ, ਠੀਕ ਹੈ ਜੀ।
ਜੋ ਬਾਈ ਲਾ
ਜੇ ਕੋਈ ਇਹੀ ਜਿਹੀ ਗੱਲ ਹੋਊ,
ਹਾਂਜੀ ਹਾਂਜੀ ਜੀ,
ਜੋ ਤੁਸੀਂ ਇਕਰਾਰਨਾਮਾ ਲਿਖਿਆ
ਪੁਲਿਸ ਵੀ ਹੈਗੀ ਆਪਣੇ ਕੋਲ।
ਹਾਂਜੀ ਹਾਂਜੀ ਜੀ।
ਉਹ ਤੁਸੀਂ ਦੱਸੋ, ਰਜਿਸਟਰੀ ਕੱਲ ਕਰਾਓਗੇ ਕਿ ਪਰਸੋਂ ਕਰਾਓਗੇ? ਬਸ ਕੰਮ ਨਿਬੇੜ ਦਿਓ।
ਸਾਨੂੰ ਥੋੜਾ ਟਾਈਮ ਦੇ ਦਿਓ ਜੀ, ਅਸੀਂ ਕਰਾ ਲਾਂਗੇ ਰਜਿਸਟਰੀ ਸਾਨੂੰ।
ਸੁਣੋ, ਤੁਹਾਨੂੰ ਟਾਈਮ ਜਿਹੜਾ ਮੈਂ ਇੰਨਾ ਹੀ ਦੇ ਸਕਦਾ ਜੇ ਕਿ 22 ਤਰੀਕ ਨੂੰ ਇਸ ਜ਼ਿਲ੍ਹੇ ਦੀ ਐਨਆਰਆਈ ਮਿਲਣੀ ਜੇ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
22 ਤੋਂ ਪਹਿਲਾਂ ਪਹਿਲਾਂ ਤੁਸੀਂ ਦੱਸੋ ਕਿੰਨੀ ਤਰੀਕ ਨੂੰ ਰਜਿਸਟਰੀ ਕਰਾਓਗੇ? ਆਪਣਾ ਸਿੱਧਾ ਜਿਹਾ ਕੰਮ ਜੇ।
ਠੀਕ ਹੈ ਜੀ, ਠੀਕ ਹੈ ਜੀ, ਕੋਈ ਗੱਲ ਨਹੀਂ, ਕਰਾ ਲੈਂਦੇ।
ਹਾਂ, ਦੱਸੋ ਕਿੱਦਾਂ ਕਰਾਓਗੇ?
ਸਾਡੇ ਦੇਖੋ, ਸਾਨੂੰ ਦੇਖੋ, ਅਸੀਂ ਜਿੰਨੀ ਵਾਰ ਜਗ੍ਹਾ ਵੇਚਦੇ ਜੀ, ਉੱਥੋਂ ਪਲਾਟ ਵੇਚਦੇ ਹਾਂ ਜੀ, ਠੀਕ ਆ।
ਇਹ ਤਾਂ 2 ਸਾਲ ਹੋ ਗਏ ਤੁਹਾਨੂੰ ਕਹਿੰਦੇ ਨੂੰ।
ਨਹੀਂ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਖਾਲੀ ਗੱਲ ਸੁਣ ਲਓ ਜੀ, ਮੇਰੀ ਗੱਲ ਸੁਣ ਲਓ।
ਹਾਂ,
ਇਹ ਸਾਡਾ ਝੱਜੂ ਪਾਲਿਆ, ਸਾਡੇ ਪੈਸੇ ਇੰਨੇ ਬਿੰਨ ਹੁੰਦੇ ਆ, ਅਸੀਂ ਗਾਹਾਂ ਸਾਈ ਫੜ ਕੇ, ਸੌਦਾ ਫੜ ਕੇ ਇਹਨੂੰ ਪੈਸੇ ਦੇਣੇ ਨੇ।
ਸਾਡਾ ਪੱਖ ਵੀ
ਪੈਸੇ ਸਾਡੇ ਕੋਲ ਤਾਂ ਹੈ ਨਹੀਂਗੇ, ਪੈਸੇ ਤਾਂ ਗਾਹਾਂ ਤੋਂ ਫੜ ਕੇ ਦੇਣੇ ਨੇ। ਜੇ ਅਸੀਂ ਪੈਸੇ ਕੋਲੇ ਰੱਖੇ, ਸਾਡੇ ਝੱਜੂ ਪੈ ਜਾਂਦਾ ਜੀ, ਠੀਕ ਆ। ਪੈਸੇ ਅਸੀਂ ਰੱਖ ਕੇ ਵਿਦਨ ਮਹੀਨਾ ਲਾ ਲਓ, 10 ਦਿਨ ਲਓ, 15 ਨਹੀਂ ਹੋਣੀ।
ਕੋਈ ਵਿਦਨ ਵਾਦਨ ਨਹੀਂ ਜੀ, ਇਹ ਛੱਡ ਦੋ, ਛੱਡ ਦੀ।
ਹਾਂਜੀ,
ਮੈਂ ਤੁਹਾਨੂੰ ਇਹ ਕਿਹਾ ਜੀ, ਸੁਣੋ ਮੇਰੀ ਗੱਲ, ਸੀਐਮ ਸਾਹਿਬ ਦੀ ਬੜੀ ਸਖਤ ਹਦਾਇਤ ਜੇ।
ਠੀਕ ਹੈ ਜੀ, ਹਾਂਜੀ ਹਾਂਜੀ।
ਹਾਂ, ਉਹਨਾਂ ਨੇ ਸਾਨੂੰ ਸਿੱਧਾ ਕਿਹਾ ਕਿ ਐਨਆਰਆਈ ਦੀ ਟਿਕਟ ਵੇਖਣੀ ਆ ਵੀ ਟਿਕਟ ਉਹਨੇ ਵਾਪਸ ਕਦੋਂ ਜਾਣਾ। ਉਹ ਤੋਂ ਪਹਿਲਾਂ ਪਹਿਲਾਂ ਸੁਣੋ ਮੇਰੀ ਗੱਲ, ਉਹ ਤੋਂ ਪਹਿਲਾਂ ਪਹਿਲਾਂ ਮਾਮਲਾ ਹੱਲ ਕਰਨਾ।
ਅਸੀਂ ਵੀ NRI ਹਾਂ, ਮੇਰਾ ਸਾਰਾ ਪਰਿਵਾਰ NRI ਹੈ ਜੀ।
ਤੁਹਾਡੇ ਜ਼ਿਲ੍ਹੇ ਦੀ 22 ਤਰੀਕ ਨੂੰ ਮਿਲਣੀ, ਕੱਲ ਨਵੇਂ ਸ਼ਹਿਰ ਦੀ ਆ।
ਕਰਦੇ ਕਰਦੇ ਕਰਦੇ।
ਤੇ ਇਹ ਜਿਹੜਾ ਤੁਸੀਂ 22 ਤੋਂ ਪਹਿਲਾਂ 21 ਤਰੀਕ ਤੱਕ ਆਪਣੀ ਰਜਿਸਟਰੀ ਕਰਾ ਲਓ, ਠੀਕ ਹੈ ਕਿ ਨਹੀਂ ਗੱਲ?
ਕੋਈ ਗੱਲ ਨਹੀਂ ਜੀ, ਠੀਕ ਹੈ ਜੀ,
ਅਸੀਂ ਤੁਹਾਨੂੰ ਇਹ 21 ਤਰੀਕ ਨੂੰ ਉੱਥੇ ਆ ਕੇ ਕਹਿ ਦੇਣਗੇ ਵੀ ਰਜਿਸਟਰੀ ਹੋ ਗਈ ਹੈ।
ਠੀਕ ਹੈ ਜੀ,
ਜੇ ਰਜਿਸਟਰੀ ਨਾ ਹੋਈ ਤੇ ਮੈਂ 22 ਤਰੀਕ ਨੂੰ ਇਹਨਾਂ ਦੀ ਸਭਾ ਦੇ ਵਿੱਚ ਡੀ ਸਾਹਿਬ ਨੂੰ ਹੁਕਮ ਕਰ ਦੇਣਾ ਕਿ ਤੁਸੀਂ ਉੱਥੇ ਹੀ ਤਾਲਾ ਲਾ ਲਓ।
ਕੋਈ ਗੱਲ ਨਹੀਂ, ਠੀਕ ਹੈ ਜੀ, ਠੀਕ ਹੈ ਜੀ,
ਹਾਂ, ਬਸ ਸਿੱਧੀ ਗੱਲ। ਮਤਲਬ ਮੈਂ ਇਹਨਾਂ ਦੀ ਪ੍ਰਾਪਰਟੀ ਇਹ ਨਹੀਂ ਦੁਬਾਰਾ ਆਉਣੇ ਚਾਹੀਦੇ ਕਿ ਯਾਰ ਸਾਡੀ ਪ੍ਰਾਪਰਟੀ ਦੀ ਰਜਿਸਟਰੀ ਨਹੀਂ ਹੋ ਰਹੀ, ਸਾਡਾ ਆਹ ਨਹੀਂ ਹੋ ਰਿਹਾ, ਆਹ ਨਹੀਂ।
ਠੀਕ ਹੈ ਜੀ,
ਮੈਂ ਤੁਹਾਨੂੰ ਅੱਜ ਕਹਿਣ ਡਿਆ, ਚਲੋ ਕਸੂਰਵਾਰ ਕੋਈ ਤੁਸੀਂ ਹੋਗੇ, ਤੁਸੀਂ ਉਹਨਾਂ ਵਿਚਾਰਿਆਂ ਕੀਤੀ ਉਹ ਗਲਤੀ, ਕੋਈ ਗੱਲ ਨਹੀਂ।
ਇਹ ਹਾਂਜੀ ਹਾਂਜੀ ਹਾਂਜੀ
ਅੱਜ ਦੀ ਡੇਟ 'ਚ ਇਹ ਕਿ ਜੋ ਤੁਸੀਂ ਇਕਰਾਰਨਾਮਾ ਕੀਤਾ ਉਸ ਇਕਰਾਰਨਾਮੇ ਦੇ ਅਨੁਸਾਰ ਆਪਣੀ ਰਜਿਸਟਰੀ ਕਰਾ ਲਓ 21 ਤਰੀਕ ਤੱਕ।
ਹਾਂਜੀ ਹਾਂਜੀ, ਕੋਈ ਗੱਲ ਨਹੀਂ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ।
ਬਸ ਤੁਹਾਨੂੰ ਸਿੱਧੀ ਜਿਹੀ ਗੱਲ, ਠੀਕ ਹੈ ਕਿ ਨਹੀਂ ਗੱਲ? ਹਾਂ, ਮਤਲਬ ਸਾਨੂੰ ਤੁਸੀਂ ਮਜਬੂਰ ਨਾ ਕਰਿਓ, ਤੁਸੀਂ ਵੀ ਸਾਡੇ ਭਰਾ ਜੋ।
ਨਹੀਂ ਨਹੀਂ ਜੀ, ਮਜਬੂਰ ਅਸੀਂ ਤਾਂ।
ਆਪ ਹੀ ਅਸੀਂ ਮੁੜ ਕੇ 22 ਤਰੀਕ ਨੂੰ ਡੀਸੀ ਨੂੰ ਮੈਂ ਉੱਥੇ ਹੁਕਮ ਕਰਾਂ ਵੀ ਉੱਥੇ ਲੋਕ ਲਾ ਦਿਓ ਜੀ, ਮਤਲਬ ਇਦਾਂ ਨਹੀਂ ਚਲੋ।
ਠੀਕ ਹੈ, ਠੀਕ ਹੈ, ਠੀਕ ਹੈ,
ਹਾਂ, ਤੁਸੀਂ 21 ਤਰੀਕ ਤੱਕ ਇਹਨਾਂ ਨੂੰ ਸੱਦ ਕੇ ਇਹਨਾਂ ਦੀ ਰਜਿਸਟਰੀ ਕਰੋ, ਠੀਕ ਹੈ ਜੀ ਸਾਹਿਬ?
ਠੀਕ ਹੈ, ਠੀਕ ਹੈ।
ਹਾਂ, ਇਹਨਾਂ ਤੋਂ ਵੀ ਐਡਰੈਸ ਲੈ ਕੇ, ਇਹਨਾਂ ਤੋਂ ਵੀ ਐਡਰੈਸ ਲੈ ਕੇ 22 ਤਰੀਕ ਨੂੰ ਉੱਥੇ ਸਮਨ ਕਰ ਦਿਓ।
ਹਾਂ,
ਸਾਡੀ ਵੀ ਅੱਧੇ ਕਿੱਲੇ ਦੀ ਕਰਾਉਣੀ ਜੀ ਇਹਨਾਂ ਨੇ।
ਕਰਾਉਣੀ ਤਾਂ ਹੈਗੀ, ਕਰਾ ਲਾਂਗੇ ਜੀ। ਪਤਾ ਕੀ ਸੀਗਾ, ਵੇਚ ਲਓ, ਫਿਰ ਵੇਚਦੇ ਵੀ ਨਹੀਂ ਹੈਗੇ ਜੀ, ਗਲ ਵੀ ਸਾਡੇ ਪਾ ਕੇ ਰੱਖਣਾ ਸਾਰਾ ਕੁਝ ਜੀ।
ਨਾ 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 ਨਾ, ਪੰਜਾਬ ਦੇ ਬਹੁਤ ਸਾਰੇ ਜਿਹੜੇ ਪ੍ਰਾਪਰਟੀ ਵਾਲੇ ਕਲੋਨੀਆਂ ਕੱਟਣ ਵਾਲੇ ਬੰਦੇ ਆ ਨਾ, ਇਹਨਾਂ ਨੇ ਇਦਾਂ ਦੇ ਸਾਊ ਬੰਦਿਆਂ ਨੂੰ ਫੜ ਕੇ ਟੋਪੀਆਂ ਹੀ ਕਮਾਈਆਂ,
ਬਹੁਤ ਲੋਕ ਇੱਥੇ
ਮੈਂ ਕਿਹਾ ਜੀ ਅਸੀਂ ਨਹੀਂ ਉਹਨਾਂ 'ਚ ਹੈਗੇ।
ਸਮਝ ਗਏ? ਆਓ ਤੇ ਤੁਸੀਂ ਤੇ ਚੰਗੇ ਭਲੇ ਬੰਦੇ ਲੁਧਿਆਣੇ ਵਾਲੇ ਹੋ ਤੁਸੀਂ, ਤੇ ਇਹਨਾਂ ਦਾ ਕੰਮ ਨਿਬੇੜ ਦੋ ਬਸ, ਠੀਕ ਹੈ ਕਿ ਨਹੀਂ ਗੱਲ ਹੈ?
ਹਾਂਜੀ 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 ਹਾਂਜੀ, ਠੀਕ ਹੈ ਜੀ। ਅਸੀਂ ਤਾਂ ਜੀ ਇੱਥੇ ਸਫ਼ਰ ਹੀ ਕਰ ਰਹੇ ਹਾਂ ਜੀ।
ਤੁਸੀਂ 21 ਤਰੀਕ ਤੱਕ ਸਰ ਕੰਮ, ਠੀਕ ਹੈ ਸਰ?
ਕੋਈ ਗੱਲ ਨਹੀਂ, ਠੀਕ ਹੈ ਸਰ, ਠੀਕ।
ਸਰ ਜੀ ਠੀਕ ਹੈ, ਠੀਕ ਹੈ ਸਾਡਾ ਫੈਸਲਾ।
ਹਾਂਜੀ,
21 ਤਰੀਕ ਤੱਕ ਰਜਿਸਟਰੀ ਕਰਾਉਣਗੇ, ਜਦੋਂ ਤੁਹਾਨੂੰ ਡੀ ਸਾਹਿਬ ਨੇ ਸੱਦਿਆ ਤੁਸੀਂ ਉਸ ਡੀ ਸਾਹਿਬ ਕੋਲ ਚੱਲ ਜਾਓ ਤੇ 22 ਤਰੀਕ ਨੂੰ ਤੁਸੀਂ ਉੱਥੇ ਇਹਨਾਂ ਦਾ ਸਭਾ ਦੀ ਮਿਲਣੀ ਚਾਹੋ, ਠੀਕ ਹੈ ਕਿ ਨਹੀਂ ਗੱਲ?
ਜ਼ਰੂਰ ਆਵਾਂਗੇ।
ਇਹ 20 ਨੂੰ ਕਰਾ ਲੈਣ, 19 ਨੂੰ ਕਰਾ ਲੈਣ, ਆਪੇ ਕਰਾਉਣਗੇ।
ਹਾਂਜੀ
ਇਕਰਾਰਨਾਮਾ ਡੀ ਸਾਹਿਬ ਪੜ੍ਹ ਕੇ ਤੁਹਾਨੂੰ ਆਪੇ ਦੱਸ ਦੇਣਗੇ ਕਿ ਤੁਹਾਡੀਆਂ ਸ਼ਰਤਾਂ ਕੀ ਨੇ, ਕਿੱਦਾਂ ਕਿੱਦਾਂ ਤੁਸੀਂ ਕਰਨਾ, ਤੁਹਾਡੀਆਂ ਸ਼ਰਤਾਂ ਲਿਖੀਆਂ, ਦੋਵਾਂ ਧਿਰਾਂ ਦੇ ਸਾਈਨ ਨੇ।
ਹਾਂਜੀ,
ਹਾਂਜੀ, ਬਿਲਕੁਲ ਹੈਗਾ ਜੀ।
ਠੀਕ ਹੈ ਕਿ ਨਹੀਂ ਗੱਲ?
ਹਾਂਜੀ।
ਉਹਦੇ ਤਹਿਤ ਤੁਸੀਂ ਆਪਣਾ ਕੰਮ ਸਿੱਧਾ ਜਿਹਾ ਫਾਰਮੂਲਾ ਯਾਰ, ਆਪਾਂ ਪਹਿਲਾਂ ਜੋ ਹੋ ਗਿਆ ਤੂੰ ਛੱਡੋ ਤੁਸੀਂ।
ਬਸ ਠੀਕ ਆ ਜੀ, ਠੀਕ ਹੈ, ਬਸ ਠੀਕ ਆ, ਕੋਈ ਗੱਲ ਨਹੀਂ।
ਠੀਕ ਹੈ, ਤੇ ਆਪਣਾ ਕੰਮ ਨਿਬੇੜੋ।
ਠੀਕ ਆ ਜੀ,
ਠੀਕ ਹੈ ਐਮਐਲਏ ਸਾਹਿਬ, ਠੀਕ ਹੈ ਐਮਐਲਏ ਸਾਹਿਬ, ਠੀਕ ਹੈ ਕਿ ਨਹੀਂ ਗੱਲ? ਆਪਾਂ ਤਾਂ ਫੈਸਲਾ ਚਾਹੁੰਦੇ ਹਾਂ, ਆਪਾਂ ਮੁਕੱਦਮਿਆਂ ਤੋਂ ਕੀ ਲੈਣਾ, ਆਪਾਂ ਰਜਿਸਟਰੀ ਕਰਾਉਣ ਤੇ ਕੰਮ ਨਿਬੜ ਜੇ।
ਠੀਕ ਆ ਜੀ।
ਠੀਕ ਹੈ ਕਿ ਨਹੀਂ? ਹਾਂ, ਠੀਕ ਹੈ ਜੀ। ਇਹ ਹੁਣ ਤੁਹਾਡੀ ਜ਼ਿੰਮੇਵਾਰੀ ਹੈ, ਮੈਨੂੰ ਐਡੀ ਦੂਰ ਆਉਣਾ ਪਿਆ ਜੇ ਮੁੜ ਕੇ ਨਾ।
ਠੀਕ ਹੈ ਜੀ।
ਠੀਕ ਹੈ ਨਾ? ਹਾਂ, ਠੀਕ ਹੈ ਭਰਾ ਜੀ, ਹਾਂ।